ਵੇਖੋ ਲੋਕੇਸ਼ਨ, ਵਾਓ। ਇਹ ਲੋਕੇਸ਼ਨ ਜਿਹੜੀ ਹੈ ਜੀ, ਇਹ ਹੈਗੀ ਆ ਅ, Kapurthala ਰੋਡ ਆ, ਸੁਭਾਨਪੁਰ ਰੋਡ, Kapurthala ਰੋਡ ਹੈ ਇਹ। ਕਪੂਰਥਲੇ ਨੂੰ ਜਾ ਰਹੇ ਆਪਾਂ। ਬਹੁਤ ਸੋਹਣੀ ਲੋਕੇਸ਼ਨ ਆ। ਜੇ ਕਿਸੇ ਨੇ ਛੋਟਾ ਮੋਟਾ ਸ਼ੂਟ ਕਰਨਾ ਹੋਵੇ ਨਾ ਇੱਧਰ ਨੂੰ, ਤੇ ਸ਼ੂਟ ਕਰ ਸਕਦੇ ਆ ਆਪਾਂ ਮੰਨ ਲਓ।
ਗ੍ਰੀਨਰੀ ਬਹੁਤ ਵਧੀਆ।
ਗ੍ਰੀਨਰੀ ਬਹੁਤ ਵਧੀਆ ਵਾ, ਬਹੁਤ ਵਧੀਆ ਗ੍ਰੀਨਰੀ ਆ ਤੇ ਅਹ, ਬਹੁਤ ਸੋਹਣਾ, ਬੜਾ ਮਜ਼ਾ ਆਉਂਦਾ ਇੱਧਰ ਨੂੰ ਜਦੋਂ ਆਈਦਾ ਵਾ। ਅਹ, ਪਹਿਲੀ ਵਾਰੀ ਕੈਪਚਰ ਕੀਤਾ ਇੱਧਰ, ਕਦੀ ਕੈਪਚਰ ਨਹੀਂ ਕੀਤਾ, ਕਦੀ ਵੀਡੀਓ ਬਣਾਈ ਨਹੀਂ ਆ, ਸ਼- ਕੋਸ਼ਿਸ਼ ਨਹੀਂ ਕੀਤੀ, ਕਦੀ ਧਿਆਨ ਨਹੀਂ ਦਿੱਤਾ, ਪਰ ਅੱਜ ਵੇਖ ਕੇ ਬੜਾ ਮਨ ਜਿਹਾ ਖੁਸ਼ ਹੋਇਆ ਤੇ ਅੱਜ ਸੋਚਿਆ ਵੀ ਯਾਰ ਵੀਡੀਓ ਬਣਾਈਏ ਨਾ। ਬੜੀ ਗ੍ਰੀਨਰੀ ਆ, ਐਦਾਂ ਰੁੱਖ ਲੱਗੇ ਹੋਣ ਚਾਹੀਦੇ ਸਾਰੇ ਪਾਸੇ, ਐਨਵਾਇਰਮੈਂਟ ਵੀ ਐ ਸਾਫ਼ ਹੋ ਜਾਂਦਾ ਵਾ।
ਆਕਸੀਜਨ ਲੈਵਲ ਬਹੁਤ ਵਧੀਆ।
ਆਕਸੀਜਨ ਲੈਵਲ ਬਹੁਤ ਉੱਚਾ ਹੋ ਜਾਂਦਾ ਇਹਦੇ ਨਾਲ ਹੀ, ਆਕਸੀਜਨ ਲੈਵਲ ਸੈੱਟ ਹੋ ਜਾਂਦਾ ਵਾ। ਬਹੁਤ ਸੋਹਣਾ ਰੋਡ ਵੀ ਵਧੀਆ ਸਾਫ਼ ਆ, ਘੱਟ ਚੱਲਦਾ, ਇੰਨਾ ਨਹੀਂ ਚੱਲਦਾ ਤੇ ਪਰ ਗ੍ਰੀਨਰੀ ਬੜੀ ਆ। ਆਹ ਵੇਖੋ ਆਲੇ ਦੁਆਲੇ ਬਹੁਤ ਜ਼ਿਆਦਾ ਹੀ ਗ੍ਰੀਨਰੀ ਆ, ਮਜ਼ਾ ਆ ਗਿਆ।